ਤੁਸੀਂ ਸੁਣ ਰਹੇ ਹੋ Lokgeetan Da Safar channel. ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਸੁਣਾਉਣ ਵਾਲੇ ਦੇਸ਼ ਪ੍ਰਦੇਸ਼ ਵਸਦੇ ਸਮੂਹ ਲੋਕ ਗੀਤ ਪ੍ਰੇਮੀ ਵੀਰਾਂ ਭੈਣਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਖੁਸ਼ ਆਮਦੀਦ। ਲੋਕ ਗੀਤਾਂ ਦੇ ਇਸ ਵਗਦੇ ਪ੍ਰਵਾਹ ਵਿੱਚੋਂ ਇੱਕ ਹੋਰ ਗੀਤ ਤੁਹਾਡੀ ਨਜ਼ਰ ਹੈ। ਆਓ ਸਾਰੇ ਰਲ ਕੇ ਗਾਈਏ ਤੇ ਇਸ ਦਾ ਲੁਤਫ ਉਠਾਈਏ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਬੂਟਾ ਕਾਹੇ ਦਾ ਲਾਇਆ ਵੇ, ਬੂਟਾ ਕਾਹੇ ਦਾ ਲਾਇਆ। ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਬੂਟਾ ਕਾਹੇ ਕੁਮਲਾਇਆ ਵੇ, ਬੂਟਾ ਕਾਹੇ ਕੁਮਲਾਇਆ। ਮੈਂ ਤੈਨੂੰ ਦੱਸਦਾ ਆਂ ਭਲੀਏ, ਬੂਟੇ ਪਾਣੀ ਨਾ ਪਾਇਆ, ਨੀ ਬੂਟੇ ਪਾਣੀ ਨਾ ਪਾਇਆ। ਨੈਣਾਂ ਹਲਟ ਜੋੜਿਆ ਵੇ, ਪਾਣੀ ਹੰਝੂਆਂ ਦਾ ਪਾਇਆ ਵੇ, ਪਾਣੀ ਹੰਝੂਆਂ ਦਾ ਪਾਇਆ, ਪਾਣੀ ਹੰਝੂਆਂ ਦਾ ਪਾਇਆ ਵੇ। ਬੂਟੇ ਛੱਡੀਆਂ ਨੇ ਲਗਰਾਂ ਵੇ, ਬੂਟੇ ਛੱਡੀਆਂ ਨੇ ਲਗਰਾਂ, ਬੂਟੇ ਲਗਰਾਂ ਛੱਡੀਆਂ ਵੇ। ਛਾਵੇਂ ਮੰਜਾ ਮੈਂ ਡਾਹਿਆ ਵੇ, ਛਾਵੇਂ ਮੰਜਾ ਮੈਂ ਡਾਹਿਆ, ਮੰਜਾ ਛਾਵੇਂ ਡਾਹਿਆ ਵੇ।
ਸੁਫਨੇ ਵਿੱਚ ਨੌਕਰ ਆਇਆ, ਸੁਫਨੇ ਵਿੱਚ ਨੌਕਰ ਆਇਆ। ਵੇ ਨਾ ਛੇੜ ਨੌਕਰਾ ਵੇ, ਸਾਨੂੰ ਨੀਂਦਰ ਪਿਆਰੀ ਵੇ, ਸਾਨੂੰ ਨੀਂਦਰ ਪਿਆਰੀ। ਮੈਂ ਤੁਰ ਜਾਊਂਗਾ ਗੋਰੀਏ ਨੀ, ਸੁੱਤੀ ਰਹੀਂ ਤੂੰ ਸੁਖਾਲੀ ਨੀ, ਸੁੱਤੀ ਰਹੀਂ ਤੂੰ ਸੁਖਾਲੀ। ਮਰ ਜਾਏ ਨੀ ਜੰਮੂ ਦਾ ਗਾਰਡ, ਜਿਹਨੇ ਰੇਲੇ ਚੜ੍ਹਾਇਆ ਨੀ, ਜਿਹਨੇ ਰੇਲੇ ਚੜ੍ਹਾਇਆ। ਮਰ ਜਾਣ ਜੰਮੂ ਦੀਆਂ ਗੋਰੀਆਂ, ਜਿਨ੍ਹਾਂ ਨੌਕਰ ਤੂੰ ਲਾਇਆ ਵੇ, ਜਿਨ੍ਹਾਂ ਨੌਕਰ ਤੂੰ ਲਾਇਆ। ਤੂੰ ਨੌਕਰ ਹੋ ਗਿਓ ਵੇ, ਸਾਨੂੰ ਸੱਸੀ ਵਸ ਪਾਇਆ ਵੇ, ਸਾਨੂੰ ਸੱਸੀ ਵਸ ਪਾਇਆ। ਸੱਸੂ ਝਿੜਕਾਂ ਮਾਰੇ ਵੇ, ਸਾਡਾ ਚਿਹਰਾ ਕੁਮਲਾਇਆ ਵੇ, ਸਾਡਾ ਚਿਹਰਾ ਕੁਮਲਾਇਆ। ਛੇਤੀ ਆ ਜਾ ਨੌਕਰਾ ਵੇ, ਵੇ ਤੈਨੂੰ ਹਾਲ ਸੁਣਾਇਆ ਵੇ, ਤੈਨੂੰ ਹਾਲ ਸੁਣਾਵਾਂ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ ਵੇ, ਬੂਟਾ ਕਾਹੇ ਦਾ ਲਾਇਆ। ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਇਹ ਸੀ ਲੋਕਗੀਤ। ਉਮੀਦ ਹੈ ਤੁਸੀਂ ਇਸ ਨੂੰ ਪਸੰਦ ਕਰੋਗੇ। ਸੁਝਾਵਾਂ ਰਾਹੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਤੁਸੀਂ ਕਿਸ ਤਰ੍ਹਾਂ ਦਾ ਸੁਧਾਰ ਇਸ ਦੇ ਵਿੱਚ ਹੋਰ ਚਾਹੁੰਦੇ ਹੋ। ਰੱਬ ਰਾਖਾ।